ਹੋ ਗਈ ਰੈਡੀ ਏ?
ਇਹ ਹੋ ਗਈ ਰੈਡੀ। ਬਸ ਹੁਣ ਇਹਦੇ ਵਿੱਚੋਂ ਜਸਟ ਇਨ ਅ ਫਿਊ ਸੈਕਿੰਡ ਦੇ ਵਿੱਚ ਇਹਨੇ ਸਾਰਾ ਤੇਲ, ਆਇਲ ਜਿਹੜਾ ਵੀ ਹੈ, ਰਿਮੂਵ ਕਰ ਦੇਣਾ ਹੈ।
ਅੱਛਾ ਜੀ।
ਇਸੇ ਕਰਕੇ ਅਸੀਂ ਰਾਈਸ ਫਲੋਰ ਲਾਈਦਾ ਹੈ।
ਓਕੇ।
ਰਾਈਸ ਫਲੋਰ ਲਾਉਣ ਦਾ ਕਾਰਨ ਇਹ ਹੈ, ਇਹਨੂੰ ਮੁੜ ਕੇ ਤੁਸੀਂ ਭਾਵੇਂ ਕੱਪੜੇ ਦੇ ਵਿੱਚ ਨਿਚੋੜੋ, ਇਹਦੇ ਚੋਂ ਤੇਲ ਨਹੀਂ ਨਿਕਲਣਾ।
ਤੇ ਭਾਜੀ, ਚੀਜ਼ ਕਿੱਥੇ ਚਲ ਗਈ ਜੀ ਇਹਦੇ ਚ?
ਚੀਜ਼ ਤੇ ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਭਾਜੀ ਕਿ ਚੀਜ਼ ਗਈ ਕਿੱਥੇ ਗਈ ਆ।
ਅੱਛਾ।
ਆ ਹੁਣ ਸਾਡੇ ਬਰਗਰ ਰੈਡੀ ਨੇ, ਸਾਰਾ ਬੇਸ ਰੈਡੀ ਆ।
ਓਕੇ।
ਇਹਦੇ ਉੱਤੇ ਜਿਹੜਾ ਸੈਲਡ ਲਗਾਇਆ ਗਿਆ ਵਾ, ਪਹਿਲੀ ਗੱਲ ਤੇ ਇਹ ਆ, ਇਹਦੇ ਚ ਸੱਤਰ ਪਰਸੈਂਟ ਕਰੀਮ ਪਾਣੀ ਸਟਾਰਟ ਹੋਈ ਹੋਈ ਹੈ।
Okay.
ਠੀਕ ਹੈ, ਕਰੀਮ ਕੋਈ ਆਮ ਨਹੀਂ, ਮਦਰ ਡੇਰੀ ਜਾਂ ਅਮੁਲ ਦੀ ਹੈ। ਵੀਹ ਪਰਸੈਂਟ ਲਿਕੁਇਡ ਚੀਜ਼ ਆ।
ਅੱਛਾ ਜੀ।
ਆ ਦੇਖ ਸਕਦੇ ਹੋ ਤੁਸੀਂ, ਵੀਹ ਪਰਸੈਂਟ ਇਹ ਚ ਲਿਕੁਇਡ ਚੀਜ਼ ਹੈ ਤੇ ਦਸ ਪਰਸੈਂਟ ਇਹਦੇ ਵਿੱਚ ਮਿਓਨੀਜ਼ ਪਾਈ ਹੋਈ ਹੈ ਤਾਂ ਕਿ ਗਰੀਸ ਬਣੀ ਰਵੇ ਇਹਦੀ ਆਪਸ ਦੇ ਵਿੱਚ।
ਤੇ ਵੈਜਿਸ ਕਿਹੜੀਆਂ ਕਿਹੜੀਆਂ ਭਾਜੀ ਇਹ 'ਚ?
ਵੈਜਿਸ ਇਹਦੇ ਵਿੱਚ ਵੀਰੇ ਆਈਸਬਰਗ ਹੈਗੀ ਆ। ਆ ਦੇਖ ਲਓ, ਲੋਕੀ ਕਹਿਣਗੇ ਨਜ਼ਰ ਨਹੀਂ ਆਂਦੀ। ਇਹ ਆਈਸਬਰਗ ਹੈਗੀ ਜੇ, ਫਿਰ ਨਾਲ ਅਨੀਅਨ ਹੈ ਤੇ ਨਾਲ ਆਹ ਸਵੀਟ ਕੋਰਨ ਹੈ। ਇਹ ਸਾਡੀ ਟਿੱਕੀ ਆ। ਹੁਣ ਦੱਸੋ, ਇਹਦੇ ਵਿੱਚ ਆਇਲ ਨਜ਼ਰ ਆਉਂਦਾ ਤੁਹਾਨੂੰ?